ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਗਣਿਤ ਦਾ ਛਿਹੱਤਰ ਨੰਬਰ ਟੈਸਟ ਹੈ ਜਿਹੜਾ ਗੁਣਜ ਤੇ ਗੁਣਨਖੰਡਾਂ ਦੇ ਸੰਬੰਧ ਦੇ ਵਿੱਚ ਆ, ਉਹ ਸ਼ੁਰੂ ਕੀਤਾ ਹੋਇਆ ਬੇਟਾ। ਤਾਂ ਧਿਆਨ ਦਿਓ, ਹੁਣ ਆਪਾਂ ਛੇ ਨੰਬਰ ਸਵਾਲ ਦੇ ਉੱਤੇ ਆ ਗਏ। ਉਹਦੇ ਕਹਿੰਦਾ ਛੇ ਦੇ ਪਹਿਲੇ ਪੰਜ ਗੁਣਜਾਂ ਦੇ ਜੋੜ ਵਿੱਚ ਆਉਣ ਵਾਲੀ ਸੰਖਿਆ ਦੇ ਇਕਾਈ ਤੇ ਦਹਾਈ ਸਥਾਨ ਦੇ ਅੰਕਾਂ ਵਿੱਚ ਅੰਤਰ ਹੈ। ਛੇ ਦੇ ਪਹਿਲੇ ਪੰਜ ਗੁਣਜ, ਬੇਟਾ ਛੇ ਦੇ ਪੰਜ ਗੁਣਜ ਕੱਢਣ ਜਿਹੜੇ ਜੋੜ ਕਰਨ ਦੇ ਦੋ ਢੰਗ ਹੈਗੇ ਆ। ਇੱਕ ਢੰਗ ਤਾਂ ਇਹ ਹੈਗਾ ਬੇਟਾ ਵੀ ਤੁਸੀਂ ਇਹ ਕਰੋ ਪ੍ਰੋਪਰਲੀ ਸਾਰਾ। ਛੇ ਛੇ ਦੇ ਗੁਣਜ ਪਹਿਲਾਂ ਸਾਨੂੰ ਪਤਾ ਹੋਣੇ ਚਾਹੀਦੇ ਆ। ਗੁਣਜ ਕੀ ਹੈਗੇ ਬੇਟਾ, ਮੈਂ ਤੁਹਾਨੂੰ ਦੋਵੇਂ ਢੰਗ ਨਾਲ ਦੱਸ ਦਿੰਦਾ। ਪਹਿਲਾ ਛੇ, ਫਿਰ ਬਾਰਾਂ, ਫਿਰ ਬੇਟਾ ਅਠਾਰਾਂ, ਫਿਰ ਚੌਵੀ। ਛੇ, ਬਾਰਾਂ, ਅਠਾਰਾਂ, ਚੌਵੀ ਤੇ ਫਿਰ ਤੀਹ, ਠੀਕ ਹੈ। ਜੇ ਬੇਟਾ ਇਹਨੂੰ ਸਾਰੇ ਨੂੰ ਜੋੜਾਂਗੇ ਅਸੀਂ ਤਾਂ ਇਹ ਆ ਜਾਊਗਾ ਨੱਬੇ, ਠੀਕ ਹੈ। ਛੇ ਦੇ ਪਹਿਲੇ ਪੰਜ ਗੁਣਜ, ਠੀਕ ਹੈ। ਜੋੜ ਵਿੱਚ ਸੰਖਿਆ ਦੇ ਇਕਾਈ ਸਥਾਨ ਤੇ ਦਹਾਈ ਸਥਾਨ ਦੇ ਅੰਕਾਂ ਵਿੱਚ, ਇਕਾਈ ਸਥਾਨ ਤੇ ਜ਼ੀਰੋ ਆ, ਦਹਾਈ ਤੇ ਨੌ ਆ, ਤਾਂ ਨੌ ਘਟਾਓ ਜ਼ੀਰੋ ਬਰਾਬਰ ਅੰਤਰ ਕਿੰਨਾ ਆ ਗਿਆ? ਨੌ ਆ ਗਿਆ। ਇੱਕ ਬੇਟਾ ਮੈਂ ਤੁਹਾਨੂੰ ਇਹਦਾ ਫਾਰਮੂਲੇ ਦੇ ਨਾਲ ਵੀ ਦੱਸਣ ਲੱਗਾ ਆ ਛੇ ਦੇ ਪਹਿਲੇ ਪੰਜ ਗੁਣ ਦਾ। X ਦੇ ਜੇ ਬੇਟਾ ਵੱਡੀ ਰਕਮ ਆ ਜਾਵੇ, ਆ ਤਾਂ ਗੁਣਜ ਸਾਨੂੰ ਪਤਾ ਸੀਗੇ ਨਾ, ਵੱਡੀ ਰਕਮ 'ਚ ਫਿਰ ਔਖਾ ਹੋ ਜੂ, ਟਾਈਮ ਬਹੁਤ ਲੱਗ ਜੂਗਾ, ਤਾਂ ਉਹਦਾ ਫਾਰਮੂਲਾ ਹੁੰਦਾ x ਦੇ ਪਹਿਲੇ n ਗੁਣਜਾਂ ਦਾ ਜੋੜ ਬਰਾਬਰੇ x into n into n plus one ਸਾਰੇ ਦਾ ਬਟਾ ਦੋ। ਤਾਂ x ਕਿੰਨਾ ਬੇਟਾ? ਛੇ ਦੇ ਪਹਿਲੇ ਪੰਜ, x ਛੇ ਹੈ ਨਾ, ਛੇ ਦੇ ਪਹਿਲੇ ਪੰਜ, ਛੇ ਗੁਣਾ ਪੰਜ ਗੁਣਾ ਪੰਜ ਜਮਾ ਇੱਕ ਸਾਰੇ ਦਾ ਬਟਾ ਦੋ। ਆ ਬੇਟਾ ਮੈਂ ਇਕੱਠਾ ਕੱਟਣ ਲੱਗਾ, ਦੋ ਛੇ ਨਾਲ ਕੱਟੇ ਜਾਣਗੇ, ਪੰਜ ਤੇ ਇੱਕ ਛੇ ਹੋ ਜਾਣੇ ਨਾ ਜੁੜ ਕੇ, ਤਾਂ ਦੋ ਤੀਏ ਛੇ, ਛੇ ਪੰਜ ਆ ਤੀਹ, ਤੀਹ ਤੇ ਆ ਨੱਬੇ। ਤਾਂ ਪਹਿਲਾਂ ਵੀ ਬੇਟਾ ਆਪਾਂ ਨੱਬੇ ਹੀ ਕੱਢਿਆ ਸੀ ਨਾ, ਛੇ, ਬਾਰਾਂ, ਅਠਾਰਾਂ, ਚੌਵੀ ਤੇ ਤੀਹ ਦਾ। ਸੋ ਬੇਟਾ ਇਹ ਤੁਹਾਨੂੰ ਕਨਸੈਪਟ ਕਲੀਅਰ ਕਰਨ ਦੇ ਲਈ ਮੈਂ ਅੱਗੇ ਕਰਵਾਤਾ, ਠੀਕ ਹੈ। ਤਾਂ ਇਕਾਈ ਤੇ ਦਹਾਈ ਸਥਾਨ ਦੇ ਵਿੱਚ ਅੰਤਰ ਨੌ ਆ ਗਿਆ, ਇਹਦਾ ਆਨਸਰ ਆ ਬੇਟਾ ਨੌ ਆਜੂ। ਡੀ ਵਨ ਇਹਦਾ ਰਾਈਟ ਆਨਸਰ ਹੈਗਾ, ਡੀ ਵਨ ਨੂੰ ਅਸੀਂ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਤੇਰਾਂ, ਕਹਿੰਦਾ ਤੇਰਾਂ ਦੇ ਪਹਿਲੇ ਸੱਤ ਗੁਣਜਾਂ ਦਾ ਜੋੜ ਕਿਸ ਸੰਖਿਆ ਦੇ ਨਿਕਟਤਮ ਹੈ? ਤਾਂ ਬੇਟਾ x ਦੇ ਪਹਿਲੇ ਵਾਲਾ ਫਾਰਮੂਲਾ ਹੀ n ਗੁਣਜਾਂ ਦਾ ਜੋੜ ਬਰਾਬਰ x ਗੁਣਾ n ਗੁਣਾ n ਜਮਾ ਇੱਕ ਸਾਰੇ ਦਾ ਬਟਾ ਦੋ। ਆਹ ਫਾਰਮੂਲਾ ਲੱਗਣਾ, ਠੀਕ ਹੈ। ਤਾਂ x ਕਿੰਨਾ ਬੇਟਾ? ਤੇਰਾਂ, n ਕਿੰਨੇ ਆ? ਸੱਤ। ਤੇਰਾਂ ਗੁਣਾ ਸੱਤ ਗੁਣਾ ਸੱਤ ਜਮਾ ਇੱਕ ਸਾਰੇ ਦਾ ਬਟਾ ਦੋ। ਤਾਂ ਸੱਤ ਤੇ ਇੱਕ ਅੱਠ, ਦੋ ਨਾਲ ਕੱਟੇ ਜਾਣਗੇ, ਦੋ ਚੌਕੇ ਅੱਠ, ਠੀਕ ਹੈ। ਇਹ ਆ ਜਾਣਾ ਤੇਰਾਂ ਸੱਤ ਇਕਾਨਵੇਂ, ਇਕਾਨਵੇਂ ਨੂੰ ਚਾਰ ਨਾਲ ਗੁਣਾ ਕਰਾਂਗੇ, ਚਾਰ ਏਕਮ ਚਾਰ, ਚਾਰ ਨਾਇਆ ਛੱਤੀ, ਤਿੰਨ ਸੌ ਚੌਂਹਠ ਆ ਗਿਆ। ਤਾਂ ਕਹਿੰਦਾ ਕਿਹੜੀ ਸੰਖਿਆ ਦੇ ਨਿਕਟਤਮ ਆ, ਸਭ ਤੋਂ ਨੇੜੇ ਕਿਹੜੀ ਸੰਖਿਆ ਦੇ ਆ ਤਿੰਨ ਸੌ ਚੌਂਹਠ? ਤਾਂ ਬੇਟਾ ਤਿੰਨ ਸੌ ਸੱਠ ਆਨਸਰ ਆ, ਤਿੰਨ ਸੌ ਪੈਂਹਠ ਆ, ਤਿੰਨ ਸੌ ਸੱਤਰ ਆ ਤੇ ਤਿੰਨ ਸੌ ਪਝੱਤਰ ਆ। ਤਿੰਨ ਸੌ ਚੌਂਹਠ ਸਭ ਤੋਂ ਨੇੜੇ ਆ ਤਿੰਨ ਸੌ ਪੈਂਹਠ ਦੇ, ਠੀਕ ਹੈ। ਤਾਂ ਬੀ ਵਨ ਆ ਜਿਹੜਾ ਇਹਦਾ ਰਾਈਟ ਆਨਸਰ ਨੂੰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅੱਠ, ਕਹਿੰਦਾ ਤੀਹ ਦੇ ਗੁਣਨਖੰਡ ਹਨ, ਤੀਹ ਦੇ ਗੁਣਨਖੰਡ, ਠੀਕ ਹੈ ਬੇਟਾ। ਤਾਂ ਜਦੋਂ ਆਪਾਂ ਬੇਟਾ ਤੀਹ ਦੇ ਗੁਣਨਖੰਡ, ਤੀਹ ਦੇ ਗੁਣਨਖੰਡ ਹਨ, ਹਾਂ ਬੇਟਾ ਗੁਣਨਖੰਡ ਜਦੋਂ ਬਣਾਉਣੇ ਆ ਆਪਾਂ, ਤਾਂ ਤੁਹਾਨੂੰ ਦੱਸਿਆ ਸੀਗਾ ਵੀ ਤੁਸੀਂ ਇਹ ਇੱਕ ਗੁਣਾ ਤੀਹ ਬਰਾਬਰੇ ਤੀਹ ਆ ਗਿਆ, ਜਿੱਥੇ ਦੋ ਗੁਣਾ ਪੰਦਰਾਂ ਆ ਸਾਰੇ ਇਹਦੇ ਗੁਣਨਖੰਡ ਆ ਬਰਾਬਰੇ ਤੀਹ, ਜਿੱਥੇ ਤੀਹ ਆਉਂਦਾ। ਤਿੰਨ ਗੁਣਾ ਦਸ ਬਰਾਬਰੇ ਤੀਹ, ਠੀਕ ਹੈ। ਚਾਰ ਤੇ ਨਹੀਂ ਜਾਂਦਾ, ਪੰਜ ਤੇ ਪੰਜ ਗੁਣਾ ਛੇ ਬਰਾਬਰੇ ਤੀਹ, ਠੀਕ ਹੈ। ਤਾਂ ਸੱਤ ਅੱਠ ਤੇ ਵੀ ਨਹੀਂ, ਨੌ ਤੇ ਵੀ ਨਹੀਂ ਬਣਦੀ, ਠੀਕ ਹੈ। ਤਿੰਨ ਗੁਣਾ ਦਸ ਹੋ ਗਿਆ। ਤਾਂ ਇੱਕ ਦੋ ਤਿੰਨ ਪੰਜ ਛੇ ਦਸ ਪੰਦਰਾਂ ਤੇ ਤੀਹ ਆ ਸਾਰੇ ਜਿਹੜੇ ਅੱਠ ਇਹਦੇ ਗੁਣਨਖੰਡ ਹੈਗੇ ਆ, ਠੀਕ ਹੈ। ਤਾਂ ਇੱਕ ਦੋ ਇੱਕ ਦੋ ਤਿੰਨ ਪੰਜ, ਠੀਕ ਹੈ, ਛੇ ਦਸ ਪੰਦਰਾਂ ਤੀਹ, ਆਹ ਦੇਖੋ ਬੇਟਾ ਆਹ ਸਾਰੇ ਦੇ ਸਾਰੇ ਇਹਦੇ ਗੁਣਨਖੰਡ ਆ। ਡੀ ਵਨ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਨੌ, ਕਹਿੰਦਾ ਇੱਕ ਸੰਖਿਆ ਪੰਜਾਹ ਤੋਂ ਘੱਟ ਹੈ, ਸੱਤ ਦੀ ਗੁਣਜ ਹੈ, ਉਸ ਦੇ ਕੁੱਲ ਤਿੰਨ ਅਭਾਜ ਗੁਣਨਖੰਡ ਹਨ, ਉਹ ਸੰਖਿਆ ਹੈ। ਇੱਕ ਸੰਖਿਆ ਪੰਜਾਹ ਤੋਂ ਘੱਟ ਆ ਤੇ ਸੱਤ ਦੀ ਗੁਣਜ ਆ ਬੇਟਾ, ਚੌਦਾਂ ਵੀ ਸੱਤ ਦੇ ਗੁਣਜ ਆ, ਸੱਤ ਦੇ ਪਹਾੜੇ ਤੇ ਬਿਆਲੀ ਵੀ, ਉਣੰਜਾ ਵੀ। ਆਪਾਂ ਹੁਣ ਬੇਟਾ ਇਹਦੇ ਅਭਾਜ ਗੁਣਨਖੰਡ ਦੇਖਣੇ ਆ ਕਿਹਦੇ ਤਿੰਨ ਬਣਦੇ ਆ, ਠੀਕ ਹੈ। ਜੇ ਆਪਾਂ ਚੌਦਾਂ ਦੇ ਗੁਣਨਖੰਡ ਬਣਾਉਨੇ ਆ ਤਾਂ ਦੋ ਸੱਤ ਚੌਦਾਂ, ਸੱਤ ਇੱਕ ਦੋ, ਸੱਤ ਤੇ ਇੱਕ, ਪਰ ਬੇਟਾ ਆ ਇੱਕ ਅਭਾਜ ਗੁਣਨਖੰਡ ਨਹੀਂ, ਗੁਣਨਖੰਡ ਤਾਂ ਤਿੰਨ ਹੀ ਬਣਦੇ ਪਏ ਆ, ਪਰ ਉਹ ਕਹਿੰਦਾ ਅਭਾਜ ਗੁਣਨਖੰਡ ਹੋਣੇ ਚਾਹੀਦੇ ਆ, ਠੀਕ ਹੈ। ਜਦੋਂ ਅਸੀਂ ਬਿਆਲੀ ਦੇ ਗੁਣਨਖੰਡ ਬਣਾਉਂਦੇ ਆ ਅਭਾਜ, ਦੋ ਤੇ ਦੋ ਦੂਣੀ ਚਾਰ, ਦੋ ਤੇ ਇਹਦੇ ਬਣ ਜਾਣਗੇ ਤਿੰਨ ਸੱਤ ਇੱਕੀ। ਅੱਗੋਂ ਬੇਟਾ ਸੱਤ ਕਿਸੇ ਪਹਾੜੇ ਤੇ ਜਾਂਦਾ ਨਹੀਂ ਤੇ ਸੱਤ ਏਕਮ ਇੱਕ ਤੇ ਜਾਊ, ਪਰ ਇੱਕ ਅਭਾਜ ਗੁਣਨਖੰਡ ਹੁੰਦਾ ਨਹੀਂ, ਤਾਂ ਇਹਦੇ ਗੁਣਨਖੰਡ ਬਣ ਗਏ ਦੋ ਗੁਣਾ ਤਿੰਨ ਗੁਣਾ ਸੱਤ। ਤਾਂ ਉਸ ਦੇ ਤਿੰਨ ਅਭਾਜ ਗੁਣਨਖੰਡ ਹਨ, ਤਾਂ ਸੰਖਿਆ ਕਿਹੜੀ ਹੈਗੀ ਹੈ? ਬਿਆਲੀ। ਬੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਏ ਬੇਟਾ ਆਪਾਂ ਸਵਾਲ ਨੰਬਰ ਦਸ ਦੇ ਉੱਤੇ। ਸਵਾਲ ਨੰਬਰ ਦਸ ਦੇ ਵਿੱਚ ਕੀ ਕਹਿੰਦਾ ਪਿਆ? ਬਾਰਾਂ ਤੇ ਪੰਦਰਾਂ ਦੇ ਸਾਂਝੇ ਗੁਣਨਖੰਡ ਹਨ, ਬਾਰਾਂ ਤੇ ਪੰਦਰਾਂ ਦੇ, ਠੀਕ ਹੈ ਬੇਟਾ। ਤਾਂ ਬਾਰਾਂ ਤੇ ਪੰਦਰਾਂ ਦੇ ਸਾਂਝੇ ਗੁਣਨਖੰਡ ਕੱਢਣ ਦੇ ਲਈ ਬੇਟਾ ਆਪਾਂ ਬਾਰਾਂ ਦੇ ਗੁਣਨਖੰਡ ਕੱਢ ਲਾਂਗੇ ਪਹਿਲਾਂ, ਫਿਰ ਪੰਦਰਾਂ ਦੇ ਕੱਢ ਲਾਂਗੇ। ਬਾਰਾਂ ਦੇ ਗੁਣਨਖੰਡ ਬੇਟਾ ਇੱਕ ਗੁਣਾ ਬਾਰਾਂ ਬਰਾਬਰ ਬਾਰਾਂ, ਆਹ ਦੋਵੇਂ ਗੁਣਨਖੰਡ ਆ ਗਏ। ਦੋ ਗੁਣਾ ਛੇ ਬਰਾਬਰ ਬਾਰਾਂ, ਠੀਕ ਹੈ, ਆ ਵੀ ਇਹਦੇ ਗੁਣਨਖੰਡ ਆ ਗਏ। ਤਿੰਨ ਗੁਣਾ ਚਾਰ ਬਰਾਬਰ ਬਾਰਾਂ। ਉਦੋਂ ਬਾਅਦ ਚ ਬੇਟਾ ਇਹ ਰਿਪੀਟ ਹੀ ਕਰਨ ਲੱਗ ਪੈਂਦਾ। ਤਾਂ ਇਹ ਜਿੰਨਿਆਂ ਨਾਲ ਗੁਣਾ ਕਰਕੇ ਬਾਰਾਂ, ਇਹ ਬਾਰਾਂ ਦੇ ਗੁਣਨਖੰਡ ਆ ਗਏ ਸਾਰੇ, ਇੱਕ ਦੋ ਤਿੰਨ ਬਾਰਾਂ ਛੇ ਚਾਰ। ਤਾਂ ਅੱਗੇ ਆਪਾਂ ਬੇਟਾ ਪੰਦਰਾਂ ਦੇ ਗੁਣਨਖੰਡ ਬਣਾ ਲੈਂਦੇ ਹਾਂ। ਪੰਦਰਾਂ ਦੇ ਇੱਕ ਗੁਣਾ ਪੰਦਰਾਂ ਬਰਾਬਰ ਪੰਦਰਾਂ, ਠੀਕ ਹੈ ਬੇਟਾ। ਤਾਂ ਦੋ ਗੁਣਾ ਨਹੀਂ ਤਿੰਨ ਗੁਣਾ ਪੰਜ ਬਰਾਬਰ ਪੰਦਰਾਂ, ਠੀਕ ਹੈ ਬੇਟਾ। ਤਾਂ ਚਾਰ ਪੰਜ ਗੁਣਾ ਤਿੰਨ ਛੇ, ਹੋਰ ਕੋਈ ਨਹੀਂ, ਬਸ ਆਹ ਚਾਰ ਗੁਣਨਖੰਡ ਇਹਦੇ ਬਣ ਗਏ ਤੇ ਆਹ ਬੇਟਾ ਛੇ ਗੁਣਨਖੰਡ ਇਹਦੇ ਬਣ ਗਏ। ਇਹਦੇ ਵਿੱਚ ਬੇਟਾ ਹੁਣ ਉਹ ਕਹਿੰਦਾ ਪਿਆ ਸਾਂਝੇ ਗੁਣਨਖੰਡ ਕਿਹੜੇ ਆ? ਇੱਕ ਤਾਂ ਬੇਟਾ ਏਕ ਆ, ਇਹਦੇ ਵਿੱਚ ਵੀ ਹੈਗਾ ਏਕ ਆ, ਇਹਦੇ ਇਸ ਗੁਣਨਖੰਡ ਇਹਦੇ ਇਹਦੇ ਗੁਣਨਖੰਡਾਂ 'ਚ ਵੀ ਹੈਗਾ ਪੰਦਰਾਂ ਦੇ। ਦੂਆ ਹੈ ਨਹੀਂ, ਤੀਆ ਇਹਦੇ ਵਿੱਚ ਵੀ ਹੈਗਾ ਆ ਤੇ ਤੀਆ ਇਹਦੇ ਵਿੱਚ ਵੀ ਹੈਗਾ ਆ, ਠੀਕ ਹੈ। ਤਾਂ ਹੋਰ ਕੋਈ ਵੀ ਗੁਣਨਖੰਡ ਸਾਂਝਾ ਨਹੀਂ, ਬਾਰਾਂ ਛੇ ਚਾਰ ਆ, ਇੱਧਰ ਪੰਦਰਾਂ ਤੇ ਪੰਜ ਆ, ਇਹ ਸਾਂਝੇ ਨਹੀਂ ਹੈਗੇ। ਤਾਂ ਸਾਂਝੇ ਗੁਣਨਖੰਡ ਕਿਹੜੇ ਕਿਹੜੇ ਆ ਗਏ? ਇੱਕ ਤੇ ਤਿੰਨ, ਠੀਕ ਹੈ ਬੇਟਾ। ਤਾਂ ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਡੀ ਵਨ ਤੇ ਇੱਕ ਅਤੇ ਤਿੰਨ ਸਾਂਝੇ ਗੁਣਨਖੰਡ ਦਿੰਦਾ ਪਿਆ, ਡੀ ਵਨ ਨੂੰ ਅਸੀਂ as a right answer tick ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ ਦਸ, ਤੇ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।